ਧੰਨ ਧੰਨ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਸਾਹਿਬ ਜੀ ਦੀ ਅਪਾਰ ਮਿਹਰਾਂ ਸਦਕਾ ਪਾਵਨ ਪਵਿੱਤਰ ਦੀਵਾਨ ਸਜ ਰਹੇ ਨੇ। ਆਓ ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੇ ਮਨੋਹਰ ਦਰਸ਼ਨ ਕਰਕੇ, ਚਰਨਾਂ ਕਮਲਾਂ ਨੂੰ ਪਰਸ ਕਰਕੇ, ਗੁਰੂ ਕੀ ਸਤਸੰਗਤ ਵਿੱਚ ਜੁੜ ਕਰਕੇ, ਗੁਰੂ ਕੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਅਤੇ ਜੋ ਪਾਵਨ ਪਵਿੱਤਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਜੋ ਗੁਰਮਤਿ ਦੇ ਸਿਧਾਂਤ ਦੀ ਸਿੱਖਿਆ ਬਖਸ਼ਿਸ਼ ਕਰਦੇ ਹਨ, ਗੁਰਮੁਖਾਂ ਦੇ ਜੀਵਨ ਬਾਰੇ ਦੱਸਦੇ ਹਨ। ਆਓ ਗੁਰੂ ਪਿਆਰਿਓ, ਗੁਰੂ ਕੀ ਸਤਸੰਗਤ ਵਿੱਚ ਜੁੜ ਕਰਕੇ ਇਹ ਸਾਰੇ ਹੀ ਅਮੋਲਕ ਲਾਹੇ ਪ੍ਰਾਪਤ ਕਰਨਾ ਕਰੀਏ ਜੀ। ਜੋ ਪਿਛਲੇ ਦੀਵਾਨਾਂ ਦੇ ਅੰਦਰ 16ਵੀਂ ਵਾਰ ਦੀਆਂ 7 ਪੌੜੀਆਂ ਦੀ ਕਥਾ ਵਿਚਾਰ ਆਪਾਂ ਸਰਵਣ ਕਰ ਚੁੱਕੇ ਹਾਂ। ਜਿਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਬਖਸ਼ਿਸ਼ ਕੀਤੀ ਹੈ, ਜਿਸ ਤਰ੍ਹਾਂ 8ਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ। ਆਓ ਗੁਰੂ ਪਿਆਰਿਓ, ਮਨ ਚਿਤ ਬਿਰਤੀਆਂ ਇਕਾਗਰ ਕਰਕੇ ਪਾਵਨ ਪਵਿੱਤਰ ਕਥਾ ਦੇ ਨਾਲ ਜੁੜ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਮਾਨ ਸਰੋਵਰ ਨੂੰ ਕਦੇ ਵੀ ਛੱਡਦੇ ਨਹੀਂ, ਕਿਸੇ ਹੋਰ ਥਾਂ ਤੇ ਜਾ ਕੇ ਆਪਣਾ ਟਿਕਾਣਾ ਨਹੀਂ ਕਰਦੇ, ਨਹੀਂ ਬੈਠਦੇ। ਭਾਵ ਛੱਪੜਾਂ ਆਦਿਕ ਹੋਰਾਂ ਨਦੀਆਂ ਦੇ ਕਿਨਾਰੇ ਨਹੀਂ ਜਾਂਦੇ, ਮਾਨ ਸਰੋਵਰ ਦੇ ਕੰਢੇ ਤੇ ਉੱਥੇ ਹੀ ਰਹਿੰਦੇ ਹਨ, ਕਿਉਂਕਿ ਉੱਥੇ ਹੀ ਉਹਨਾਂ ਦੀ ਖੁਰਾਕ ਹੈ। ਹੀਰੇ ਮੋਤੀ ਚੁੱਕ ਕਰਕੇ ਜੋ ਖਾਂਦੇ ਹਨ।
ਗੁਰਮੁਖ ਸੁਖ ਫਲ ਸਾਧ। ਦੂਸਰਾ ਅਰਥ, ਮਾਨ ਸਰੋਵਰ ਆਖੀਐ, ਉੱਪਰ ਹੰਸ ਸੋ ਵੰਸ ਵਹੰਸ ਸਵੰਦੇ।
ਉੱਪਰ ਹੰਸ ਸੋ ਵੰਸ ਵਸੰਦੇ। ਹੁਣ ਭਾਈ ਗੁਰਦਾਸ ਜੀ ਦੂਜੇ ਅਰਥ ਬਖਸ਼ਿਸ਼ ਕਰਦੇ ਹਨ ਕਿ ਵੇਖੋ, ਜੋ ਸਾਧ ਸੰਗਤ ਨੂੰ ਹੀ, ਜੋ ਸਾਧ ਸੰਗਤ ਵੀ ਗੁਰੂ ਕੀ, ਇਹ ਵੀ ਜੋ ਅਸਲੀ ਮਾਨ ਸਰੋਵਰ ਹੈ, ਤੇ ਜਿਸ ਉੱਪਰ ਗੁਰਮੁਖ ਰੂਪੀ ਹੰਸ ਰਹਿੰਦੇ ਹਨ, ਸ੍ਰੇਸ਼ਟ ਉੱਤਮ ਇੱਥੇ ਵਾਸਾ ਕਰਦੇ ਹਨ ਗੁਰਮੁਖ ਜਨ।
ਸ੍ਰੇਸ਼ਟ ਗੁਣਾਂ ਵਾਲੇ ਗੁਰਮੁਖ ਜਨ ਇਹ ਸਾਧ ਸੰਗਤ ਰੂਪੀ ਜੋ ਮਾਨ ਸਰੋਵਰ ਹੈ ਨਾ, ਇੱਥੇ ਵਸਦੇ ਹਨ, ਰਹਿੰਦੇ ਹਨ।
ਮੋਤੀ ਮਾਨਕ ਮਾਨ ਸਰ, ਚੁਣ ਚੁਣ ਹੰਸ ਅਮੋਲ ਚੁਗੰਦੇ।
ਤੇ ਜੋ ਇਹ ਮਾਨ ਸਰੋਵਰ ਹੈ ਸਾਧ ਸੰਗਤ ਰੂਪੀ, ਗੁਰਮੁਖ ਰੂਪੀ ਹੰਸ ਇੱਥੇ ਵਸਦੇ ਹਨ, ਸ੍ਰੇਸ਼ਟ ਸ਼ੁਭ ਗੁਣਾਂ ਵਾਲੇ ਤੇ ਅਮੋਲਕ ਵੈਰਾਗ ਰੂਪੀ ਸ਼ਰਵਣ ਰੂਪ, ਵੈਰਾਗ ਰੂਪੀ ਮੋਤੀ, ਸ਼ਰਵਣ ਰੂਪ ਮਾਣਕ ਚੁਣ ਚੁਣ ਕੇ ਸਾਧ ਸੰਗਤ ਦੇ ਵਿੱਚੋਂ ਛਕਦੇ ਹਨ, ਭਾਵ ਸ਼ੁਭ ਗੁਣ ਇਕੱਤਰ ਕਰਦੇ ਹਨ। ਇਹੀ ਖੁਰਾਕ ਸਾਧ ਸੰਗਤ ਰੂਪੀ ਮਾਨ ਸਰੋਵਰ ਵਿੱਚ ਗੁਰਮੁਖ ਰੂਪੀ ਹੰਸ ਇਹ ਜੋ ਮੋਤੀ ਤੇ ਮਾਣਕ ਇਸ ਪ੍ਰਕਾਰ ਇਹ ਚੁੱਕ ਕੇ ਚੁਗਦੇ ਹਨ, ਸ਼ੁਭ ਗੁਣ ਇਕੱਤਰ ਕਰਦੇ ਹਨ।
ਖੀਰ ਨੀਰ ਨਿਵਾਰਦੇ, ਲਹਿਰੀ ਅੰਦਰ ਫਿਰਨ ਤਰੰਦੇ।
ਤੇ ਜੋ ਦੁੱਧ ਰੂਪ ਸਤ ਚੇਤਨ ਆਨੰਦ ਨੂੰ ਗ੍ਰਹਿਣ ਕਰਕੇ ਤੇ ਪਾਣੀ ਦੀ ਨਿਆਈਂ ਜੋ ਮਾਇਆ ਦੀ ਅੰਸ਼ ਹੈ, ਮਾਇਆ ਦੀਆਂ ਜੋ ਅੰਸ਼ਾਂ ਹਨ, ਜੋ ਮਾਇਆ ਦੀ ਅੰਸ਼ ਹੈ, ਨਾਮ ਤੇ ਰੂਪ ਨੂੰ ਨਿਵਾਰਦੇ ਨਿਖੇੜਦੇ ਹਨ, ਭਾਵ ਤਿਆਗ ਦਿੰਦੇ ਹਨ। ਸਤ ਚੇਤਨ ਆਨੰਦ ਜੋ ਵਾਹਿਗੁਰੂ ਪਰਮੇਸ਼ਰ ਦੁੱਧ ਰੂਪ ਉਸ ਨੂੰ ਗ੍ਰਹਿਣ ਕਰਦੇ ਹਨ, ਉਸ ਦੇ ਜਸ ਨੂੰ, ਸਿਮਰਨ ਨੂੰ, ਵਡਿਆਈ ਨੂੰ, ਤੇ ਮਾਇਆ ਦੀਆਂ ਜੋ ਅੰਸ਼ਾਂ ਹਨ ਉਹਨਾਂ ਦਾ ਤਿਆਗ ਕਰਦੇ ਹਨ, ਨਿਖੇੜ ਕਰਦੇ ਹਨ। ਸੰਸਾਰ ਦੀਆਂ ਲੋਭ ਰੂਪੀ ਲਹਿਰਾਂ ਵਿੱਚ ਲਹਿਰੀ ਅੰਦਰ ਫਿਰਨ ਤਰੰਦੇ, ਉਹ ਕਦੇ ਵੀ ਲੁਭਾਇਮਾਨ ਨਹੀਂ ਹੁੰਦੇ, ਬਲਕਿ ਉਹਨਾਂ ਵਿੱਚ ਨਿਰਲੇਪਤਾ ਰੂਪ ਤੈਰਦੇ ਫਿਰਦੇ ਹਨ। ਇਹ ਲਹਿਰਾਂ ਉਹਨਾਂ ਨੂੰ ਡੁਬੋ ਨਹੀਂ ਸਕਦੀਆਂ, ਉਹਨਾਂ ਲਹਿਰਾਂ ਵਿੱਚ ਡੁੱਬਦੇ ਨਹੀਂ। ਇਸ ਪ੍ਰਕਾਰ ਜੋ ਮਾਨ ਸਰੋਵਰ ਦੇ ਹੰਸ ਜੋ ਉਸ ਸਰੋਵਰ ਦੇ ਵਿੱਚ, ਉਸ ਸਮੁੰਦਰ ਦੇ ਵਿੱਚ ਜਾ ਕਰਕੇ ਡੂੰਘੇ ਪਾਣੀ ਦੇ ਵਿੱਚੋਂ ਮੋਤੀ ਚੁੱਕ ਕਰਕੇ ਫਿਰ ਆ ਜਾਂਦੇ ਹਨ, ਉਹ ਲਹਿਰਾਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀਆਂ। ਇਸੇ ਪ੍ਰਕਾਰ ਸੰਸਾਰ ਰੂਪੀ ਜੋ ਲਹਿਰਾਂ ਹਨ, ਇਹਦੇ ਵਿੱਚ ਕਦੇ ਵੀ ਲੁਭਾਇਮਾਨ ਨਹੀਂ ਹੁੰਦੇ। ਜਿਸ ਪ੍ਰਕਾਰ ਉਹ ਹੰਸ ਲੁਭਾਇਮਾਨ ਨਹੀਂ ਹੁੰਦੇ, ਆਪਣਾ ਖੁਰਾਕ ਲੈ ਕਰਕੇ ਫਿਰ ਆ ਜਾਂਦੇ ਹਨ, ਬਲਕਿ ਜੋ ਇਹਨਾਂ ਵਿੱਚ ਰਹਿੰਦਿਆਂ ਨਿਰਲੇਪਤਾ ਰੂਪ ਤੈਰਦੇ ਫਿਰਦੇ ਹਨ।
ਮਾਨ ਸਰੋਵਰ ਛੱਡ ਕੈ, ਹੋਰਤ ਥਾਏ ਨਾ ਜਾਏ ਬਿਹੰਦੇ।
ਕਦੀ ਵੀ ਸਾਧ ਸੰਗਤ ਰੂਪੀ ਮਾਨ ਸਰੋਵਰ ਨੂੰ ਛੱਡ ਕਰਕੇ ਹੋਰ ਕੁਸੰਗਤ ਰੂਪ ਕਹੀਏ ਜੋ ਛੱਪੜ ਆਦਿ ਛੱਪੜਾਂ 'ਤੇ ਇੱਥੇ ਨਹੀਂ ਜਾ ਕਰਕੇ ਵਾਸਾ ਕਰਦੇ। ਕੁਸੰਗਤ ਰੂਪ ਜੋ ਹੈ ਇਹ ਛੱਪੜ ਦੀ ਨਿਆਈ ਤੇ ਸਦਾ ਹੀ ਜੋ ਮਾਨ ਸਰੋਵਰ ਦੀ ਨਿਆਈ ਸਾਧ ਸੰਗਤ ਰੂਪੀ ਮਾਨ ਸਰੋਵਰ ਹੈ, ਉੱਥੇ ਹੀ ਵਾਸਾ ਰੱਖਦੇ ਹਨ, ਇਹਨੂੰ ਕਦੇ ਨਹੀਂ ਛੱਡਦੇ।
ਗੁਰਮੁਖ ਸੁਖ ਫਲ ਸਾਧ ਸੰਗ, ਪਰਮਹੰਸ ਗੁਰ ਸਿੱਖ ਸੁਹੰਦੇ।
ਸਾਧ ਸੰਗਤ ਹੀ ਗੁਰਮੁਖ ਸੁਖ ਫਲ ਸਾਧ ਸੰਗ, ਸਾਧ ਸੰਗਤ ਹੀ ਗੁਰਮੁਖਾਂ ਲਈ ਸੁਖ ਫਲ ਰੂਪ ਹੈ। ਜਿਸ ਪ੍ਰਕਾਰ ਪਰਮਹੰਸ ਮਾਨ ਸਰੋਵਰ ਉੱਤੇ ਸੋਭਦੇ ਹਨ, ਇਸੇ ਤਰ੍ਹਾਂ ਹੀ ਪਰਮਹੰਸ ਰੂਪ ਗੁਰਸਿੱਖ ਮਾਨ ਸਰੋਵਰ ਰੂਪੀ ਸਾਧ ਸੰਗਤ ਦੇ ਵਿੱਚ ਸੋਹੰਦੇ ਸੋਭਦੇ ਹਨ।
ਇਕ ਮਨ ਇਕ ਧਿਆਏ ਦੇ, ਦੂਜੈ ਭਾਏ ਨਾ ਜਾਏ ਫਿਰੰਦੇ।
ਤੇ ਗੁਰਮੁਖ ਹਮੇਸ਼ਾ ਇੱਕ ਮਨ ਇਕਾਗਰ ਮਨ ਹੋ ਕੇ ਇੱਕ ਪ੍ਰਮਾਤਮਾ ਨੂੰ ਧਿਆਉਂਦੇ ਹਨ ਅਤੇ ਆਪਣੇ ਮਨ ਵਿੱਚ ਜੋ ਦੂਜੈ ਭਾਏ ਦਵੈਸ਼ ਭਾਵ ਨਹੀਂ ਰੱਖਦੇ। ਇੱਕ ਪ੍ਰਮਾਤਮਾ ਦੇ ਦਰ ਨੂੰ ਛੱਡ ਕੇ ਹੋਰ ਦੇਵੀ ਦੇਵਤਿਆਂ ਜਾਂ ਪਖੰਡੀਆਂ ਦੇ ਦਰ ਉੱਤੇ ਜਾ ਕੇ ਨਾ ਜਾਏ ਫਿਰੰਦੇ, ਉੱਥੇ ਜਾ ਕੇ ਨਹੀਂ ਫਿਰਦੇ, ਨਹੀਂ ਸਿਰ ਝੁਕਾਉਂਦੇ।
ਸ਼ਬਦ ਸੁਰਤ ਲਿਵ ਅਲਖ ਲਿਹੰਦੇ ਲਿਖੰਦੇ।
ਅਜਿਹੇ ਗੁਰਮੁਖ ਜੋ ਸ਼ਬਦ ਸੁਰਤ ਦੇ ਅਭਿਆਸ ਵਿੱਚ ਬਿਰਤੀ ਲਾ ਕੇ ਅਲਖ ਕਹੀਏ ਲਖਣ ਤੋਂ ਰਹਿਤ ਪ੍ਰਮਾਤਮਾ ਨੂੰ ਲਖੰਦੇ, ਲਖ ਲੈਂਦੇ ਹਨ, ਜਾਣ ਲੈਂਦੇ ਹਨ।
ਪਾਰਸ ਪੱਥਰ ਆਖੀਐ, ਲੁਕਿਆ ਰਹੈ ਨ ਆਪ ਜਣਾਏ।
ਹੁਣ ਨੌਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ। ਕਹਿੰਦੇ ਜਿਹੜਾ ਜੋ ਪਾਰਸ ਜੋ ਹੈ, ਪਾਰਸ ਪੱਥਰ ਆਖੀਐ, ਉਹ ਜਿਹੜਾ ਪੱਥਰ ਏ ਪਾਰਸ ਪੱਥਰ ਜਿਸ ਨੂੰ ਆਖਿਆ ਜਾਂਦਾ ਏ, ਤੇ ਜੋ ਅੱਠ ਧਾਤਾਂ ਨੂੰ ਸੋਨਾ ਬਣਾ ਸਕਦਾ ਏ। ਇਸੇ ਪ੍ਰਕਾਰ ਇਹ ਪਹਾੜਾਂ ਵਿੱਚ ਹੀ ਲੁਕਿਆ ਰਹਿੰਦਾ ਏ, ਹੋਰਾਂ ਪੱਥਰਾਂ ਵਿੱਚ ਪਹਾੜਾਂ ਵਿੱਚ ਲੁਕ ਕਰਕੇ ਰਹਿੰਦਾ ਏ, ਕਦੇ ਵੀ ਆਪਣਾ ਆਪ ਨਹੀਂ ਜਨਾਉਂਦਾ, ਭਾਵ ਪ੍ਰਗਟ ਨਹੀਂ, ਨਾ ਆਪ ਜਨਾਏ, ਭਾਵ ਪ੍ਰਗਟ ਨਹੀਂ ਹੁੰਦਾ, ਗੁਪਤ ਰਹਿੰਦਾ ਹੈ।
ਵਿਰਲਾ ਕੋਏ ਸਿਆਣਦਾ, ਖੋਜੀ ਖੋਜ ਲਏ ਸੋ ਪਾਏ।
ਜੋ ਸੰਸਾਰ ਦੇ ਲੋਕ ਇਸ ਪਾਰਸ ਨੂੰ ਜੋ ਪੱਥਰ ਦੀ ਸ਼ਕਲ ਦਾ ਜੋ ਆਖਦੇ ਹਨ, ਆਖਿਆ ਜਾਂਦਾ ਹੈ ਕਿ ਪੱਥਰ ਦੀ ਸ਼ਕਲ ਦਾ ਹੁੰਦਾ ਹੈ। ਵਿਰਲਾ ਕੋਈ ਸਿਆਣਦਾ। ਹੁਣ ਕੋਈ ਵਿਰਲਾ ਹੀ ਇਸ ਜੋ ਪਾਰਸ ਪੱਥਰ ਨੂੰ ਪਛਾਣਦਾ ਏ, ਪਛਾਣ ਸਕਦਾ ਏ ਕੋਈ ਵਿਰਲਾ ਹੀ ਜਿਹੜਾ ਜਾਣਕਾਰ ਹੈ, ਜੌਹਰੀ ਹੈ। ਤੇ ਜਾਂ ਫਿਰ ਜੋ ਖੋਜੀ ਖੋਜ ਲਏ ਸੋ ਪਾਏ, ਖੋਜ ਕਰਨ ਵਾਲਾ ਇਸ ਨੂੰ ਪਰਬਤਾਂ ਵਿੱਚ, ਪਹਾੜਾਂ ਵਿੱਚ ਜੋ ਖੋਜ ਲੱਭਣ ਲਈ ਜੋ ਖੋਜੀ ਜਨ ਹਨ, ਖੋਜਦੇ ਹਨ, ਲੱਭਣ ਜਾਂਦੇ ਨੇ, ਸੋ ਪਾਏ, ਜਾਂ ਫਿਰ ਉਹ ਇਸ ਨੂੰ ਜੋ ਪਾ ਲੈਂਦੇ ਹਨ।
ਪਾਰਸ ਪਰਸ ਅਪਰਸ ਹੋਏ, ਅਸਟ ਧਾਤ ਇਕ ਧਾਤ ਕਰਾਏ।
ਪਾਰਸ ਨਾਲ ਸਪਰਸ਼ ਕਰਨ ਵਾਲੀ ਜੇਕਰ ਕੋਈ ਅਪਰਸ ਨਾ ਪਰਸਣ ਯੋਗ ਧਾਤ ਹੋਵੇ, ਉਹ ਵੀ ਪਾਰਸ ਨਾਲ ਪਰਸ ਕੇ ਜੋ ਅਸ਼ਟ ਧਾਤ ਅੱਠਾਂ ਧਾਤਾਂ ਵਿੱਚੋਂ ਇੱਕ ਧਾਤ ਜੋ ਸੋਨਾ ਬਣ ਜਾਂਦੀ ਹੈ, ਜੋ ਨਾ ਪਰਸਣ ਯੋਗ ਧਾਤ ਹੋਵੇ, ਨਾ ਵਰਤਣ ਯੋਗ ਹੋਵੇ, ਇਸ ਪ੍ਰਕਾਰ ਉਹ ਵੀ ਜੋ ਧਾਤ ਅੱਠਾਂ ਧਾਤਾਂ ਵਿੱਚੋਂ ਇੱਕ ਧਾਤ ਸੋਨਾ ਜੋ ਬਣ ਜਾਂਦੀ ਹੈ, ਇਸ ਨੂੰ ਪਰਸ ਕਰਕੇ।
ਬਾਹਰ ਵਿੰਨੀ ਹੋਏ ਕੈ, ਕੰਚਨ ਮੂਲ ਅਮੂਲ ਵਿਕਾਏ।
ਫਿਰ ਉਹ ਧਾਤ ਵੀ ਜੋ ਨਖੇਦ ਧਾਤ ਨਾ ਪਰਸਣ ਯੋਗ, ਉਹ ਵੀ 12 ਵੰਨੀ ਦਾ ਜੋ ਸੁੱਧ ਅਮੋਲਕ ਸੋਨਾ ਹੋਏ ਕੈ ਹੋ ਜਾਂਦਾ ਹੈ, ਬਣ ਜਾਂਦਾ ਹੈ। ਤੇ ਫਿਰ ਬਹੁਤ ਭਾਰੀ ਮੁੱਲ ਨਾਲ ਵਿਕਾਏ, ਵਿਕਦੀ ਹੈ, ਬੜੀ ਭਾਰੀ ਕੀਮਤ ਵਾਲੀ ਅਮੋਲਕ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, 12 ਕੰਚਨ ਸੁੱਧ ਕਰਾਇਆ, ਨਦਰ ਸਰਾਫ ਵਨੀਸ ਚੜਾਇਆ।
ਪਾਰਸ ਪੱਥਰ ਆਖੀਐ, ਲੁਕਿਆ ਰਹਿ ਨ ਆਪ ਜਣਾਏ।
ਹੁਣ ਦੂਜੇ ਅਰਥ ਇਹਨਾਂ ਪੰਕਤੀਆਂ ਦੇ ਬਖਸ਼ਿਸ਼ ਕਰਦੇ ਹਨ ਕਿ ਗੁਰਮੁਖਾਂ ਰੂਪ ਪਾਰਸਾਂ ਨੂੰ ਜਗਤ ਦੇ ਲੋਕ ਪੱਥਰ ਦੀ ਨਿਆਈ ਆਮ ਲੋਕਾਂ ਵਾਂਗ ਹੀ ਆਖਦੇ ਹਨ, ਆਮ ਲੋਕਾਂ ਵਾਂਗ ਹੀ, ਆਮ ਪੱਥਰਾਂ ਵਾਂਗ ਜਿਵੇਂ ਪਾਰਸ ਦੇ ਟੁਕੜੇ ਨੂੰ ਅਣਜਾਣ ਲੋਕ, ਨਾ ਜਾਣਨ ਵਾਲੇ ਨਾ ਪਰਖਣ ਵਾਲੇ ਪੱਥਰ ਹੀ ਜਾਣਦੇ ਹਨ, ਉਹ ਉਹਨੂੰ ਸਿਆਣ ਨਹੀਂ ਸਕਦੇ, ਪਛਾਣ ਨਹੀਂ ਸਕਦੇ। ਬਾਕੀ ਪੱਥਰਾਂ ਵਿੱਚ ਪੱਥਰ ਹੀ ਨਜ਼ਰ ਆਉਂਦਾ ਹੈ। ਇਸੇ ਪ੍ਰਕਾਰ ਗੁਰਮੁਖ ਰੂਪ ਪਾਰਸਾਂ ਨੂੰ ਜਗਤ ਦੇ ਲੋਕ ਪੱਥਰ ਦੀ ਨਿਆਈ ਆਮ ਲੋਕਾਂ ਵਾਂਗ ਹੀ ਜੋ ਆਖਦੇ ਹਨ, ਪਰ ਲੁਕਿਆ ਰਹਿ ਨਾ ਆਪ ਜਨਾਏ, ਉਹ ਆਪਣੀ ਜੋ ਅਵਸਥਾ ਕਰਕੇ ਲੁਕੇ ਰਹਿੰਦੇ ਹਨ, ਕਦੇ ਵੀ ਆਪਣਾ ਭਾਵ ਨਹੀਂ ਜਨਾਉਂਦੇ ਕਿ ਸਾਡੇ ਵਿੱਚ ਜੋ ਗਿਆਨ ਦੀ ਜੋ ਪਾਰਸ ਕਲਾ ਹੈ। ਆਪਣੀ ਅਵਸਥਾ ਹੁੰਦਿਆਂ ਹੋਇਆਂ ਵੀ ਇਸੇ ਪ੍ਰਕਾਰ ਹੀ ਲੁਕੇ ਰਹਿੰਦੇ ਹਨ, ਕਦੇ ਵੀ ਆਪਣਾ ਆਪ ਨਹੀਂ ਜਨਾਉਂਦੇ।
ਵਿਰਲਾ ਕੋਇ ਸਿਆਣਦਾ, ਖੋਜੀ ਖੋਜ ਲਏ ਸੋ ਪਾਏ।
ਫਿਰ ਵਿਰਲਾ ਹੀ ਉਹਨਾਂ ਦੀ ਇਸ ਅਵਸਥਾ ਨੂੰ ਕੋਈ ਸਿਆਣਦਾ ਪਛਾਣਦਾ ਹੈ ਕਿ ਇਹ ਬ੍ਰਹਮ ਗਿਆਨੀ ਤਤ ਬੇਤੇ ਹਨ। ਖੋਜੀ ਹੋ ਕੇ ਖੋਜ ਕਰਨ ਵਾਲੇ ਉਹ ਜਗਿਆਸੂ ਅਜਿਹੇ ਗੁਰਮੁਖਾਂ ਨੂੰ ਲੱਭ ਲੈਂਦੇ ਹਨ। ਖੋਜੀ ਹੋ ਕਰਕੇ ਖੋਜ ਕਰਨ ਵਾਲੇ ਅਜਿਹੇ ਗੁਰਮੁਖਾਂ ਨੂੰ ਲੱਭ ਲੈਂਦੇ ਹਨ, ਭਾਲ ਲੈਂਦੇ ਹਨ ਅਤੇ ਉਹਨਾਂ ਨੂੰ ਸੋ ਪਾਏ ਪ੍ਰਾਪਤ ਕਰ ਲੈਂਦੇ ਨੇ, ਭਾਵ ਮਿਲ ਜਾਂਦੇ ਹਨ।
ਪਾਰਸ ਪਰਸ ਅਪਰਸ ਹੋਏ, ਅਸਟ ਧਾਤ ਇਕ ਧਾਤ ਕਰਾਏ।
ਪਾਰਸ ਰੂਪ ਗੁਰਮੁਖ ਤਤ ਬੇਤਿਆਂ ਨਾਲ ਸਪਰਸ਼ ਕਰਨ ਵਾਲਾ ਜੇਕਰ ਕੋਈ ਨਾ ਪਰਸਣ ਯੋਗ ਹੋਵੇ, ਭਾਵ ਗੁਣਾਂ ਤੋਂ ਹੀਣੇ ਹੋਣ, ਉਹਨਾਂ ਨੂੰ ਵੀ ਪਾਰਸ ਰੂਪ ਗੁਰਮੁਖ ਆਪਣੇ ਨਾਲ ਸਪਰਸ਼ ਕਰਕੇ ਜੋ ਅੱਠਾਂ ਧਾਤਾਂ ਦੀ ਨਿਆਈ, ਜੋ ਚਾਰ ਵਰਨ ਚਾਰ ਆਸ਼ਰਮ ਵਾਲਿਆਂ ਵਿੱਚੋਂ ਜੁੜਨ ਵਾਲੇ ਨੂੰ ਇੱਕ ਧਾਤ ਗਿਆਨ ਰੂਪ ਜੋ ਸੋਨਾ ਕਰ ਦਿੰਦੇ ਹਨ।
12 ਵੰਨੀ ਹੋਏ ਕੈ, ਕੰਚਨ ਮੂਲ ਅਮੂਲ ਵਕਾਏ।
ਤੇ ਫਿਰ ਉਹ ਵੀ ਜੋ 12 ਵੰਨੀ ਦੀ ਨਿਆਈ ਪੰਜ ਗਿਆਨ ਇੰਦਰੀ, ਪੰਜ ਕਰਮ ਇੰਦਰੀ, ਮਨ ਤੇ ਬੁੱਧ ਨੂੰ ਸੁੱਧ ਕਰਨ ਰੂਪ ਹੋ ਕੇ ਅਮੁੱਲ ਕਹੀਏ ਅਮੋਲਕ ਬ੍ਰਹਮ ਗਿਆਨ ਰੂਪ ਕੰਚਨ ਹੋ ਕੇ ਬਹੁਤ ਭਾਰੀ ਮੁੱਲ ਨਾਲ ਜੋ ਵਿਕਨ ਰੂਪ ਦ੍ਰਿਸ਼ਟੀ ਵਿੱਚ ਆਉਂਦੇ ਹਨ, ਭਾਵ ਮੰਨੇ ਨਹੀਂ ਜਾਂਦੇ ਹਨ ਕਿ ਇਹ ਗਿਆਨਵਾਨ ਹੋ ਗਏ ਹਨ, ਇਹ ਜੋ ਗੁਣਾਂ ਤੋਂ ਹੀਣਾ, ਔਗਣਾਂ ਦਾ ਭਰਿਆ ਹੋਇਆ, ਕਿ ਮੰਨਣ ਵਿੱਚ ਇਹ ਗੱਲ ਆਉਂਦੀ ਨਹੀਂ ਕਿ ਇਹ ਵੀ ਜੋ ਗਿਆਨਵਾਨ ਹੋ ਗਏ ਹਨ, ਜੋ ਨਾ ਪਰਸਨ ਯੋਗ ਸਨ, ਉਹ ਵੀ ਇਸ ਅਵਸਥਾ ਵਾਲੇ ਹੋ ਗਏ ਨੇ।
ਗੁਰਮੁਖ ਸੁਖ ਫਲ ਸਾਧ ਸੰਗ, ਸ਼ਬਦ ਸੁਰਤ ਲਿਵ ਅਘੜ ਘੜਾਏ।
ਗੁਰਮੁਖ ਸਾਧ ਸੰਗਤ ਵਿੱਚ ਨਾਮ ਰੂਪੀ ਸੁਖ ਫਲ ਦੁਆਰਾ ਸ਼ਬਦ ਸੁਰਤ ਦੇ ਅਭਿਆਸ ਵਿੱਚ ਆਪਣੀ ਬਿਰਤੀ ਨੂੰ ਜੋੜ ਕੇ ਅਗੜ ਘੜਾਏ, ਨਾ ਘੜੇ ਜਾਣ ਵਾਲੇ ਮਨ ਨੂੰ ਘੜ ਲੈਂਦੇ ਨੇ।
ਚਰਨ ਸਰਣ ਲਿਵ ਲੀਨ ਹੋਏ, ਸੈਂਸਾਰੀ ਨਿਰੰਕਾਰੀ ਭਾਏ।
ਸੰਸਾਰ ਵਿੱਚ ਰਹਿ ਕੇ ਕਾਰ ਵਿਹਾਰ ਕਰਨ ਵਾਲੇ ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਆਪਣੀ ਲਿਵ ਲੀਨ ਹੋਏ, ਲਿਵ ਕਹੀਏ ਬਿਰਤੀ, ਲੀਨ ਜੋੜੀ ਹੈ, ਆਪਣੀ ਬਿਰਤੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੋੜੀ ਹੋਈ ਹੈ, ਉਹ ਨਿਰੰਕਾਰੀ ਪਰਮਾਤਮਾ ਨੂੰ ਭਾਏ ਭਾ ਜਾਂਦੇ ਹਨ।
ਘਰ ਬਾਰੀ ਹੋਏ ਨਿਜ ਘਰ ਜਾਏ।
ਅਜਿਹੇ ਗੁਰਸਿੱਖ ਘਰ ਬਾਰੀ ਕਹੀਏ ਗ੍ਰਸਤੀ ਹੋ ਕੇ ਗੁਰੂ ਕੀ ਸਿੱਖਿਆ ਨੂੰ ਹਿਰਦੇ ਵਿੱਚ ਧਾਰਨ ਕਰਕੇ, ਗ੍ਰਸਤੀ ਜੀਵਨ ਦੇ ਵਿੱਚ ਰਹਿ ਕਰਕੇ ਵੀ ਗੁਰੂ ਕੀ ਸਿੱਖਿਆ ਨੂੰ ਹਿਰਦੇ ਵਿੱਚ ਧਾਰਨ ਕਰਕੇ ਨਿਜ ਘਰ ਜਾਏ, ਆਪਣੇ ਨਿਜ ਘਰ ਆਪਣੇ ਸਰੂਪ ਵਿੱਚ ਪਹੁੰਚ ਜਾਂਦੇ ਹਨ।
ਚਿੰਤਾ ਮਨ ਚਿੰਤਾ ਹਰੈ, ਕਾਮ ਧੇਨ ਕਾਮਨਾ ਪੁਜਾਏ।
ਹੁਣ 10ਵੀਂ ਪੌੜੀ ਵਿੱਚ ਬਖਸ਼ਿਸ਼ ਕਰਦੇ ਹਨ ਕਿ ਚਿੰਤਾ ਮਨ ਉਹ ਰਤਨ ਜੋ ਮਨ ਚਿਤਵੇ ਪਦਾਰਥ ਦੇਣ ਵਾਲਾ ਪਦਾਰਥ ਦਿੰਦਾ ਹੈ, ਜਿਸ ਨਾਲ ਗਰੀਬੀ ਦੀ ਚਿੰਤਾ ਦੂਰ ਹੁੰਦੀ ਹੈ। ਤੇ ਕਾਮਧੇਨ ਗਊ ਵੀ ਜੋ ਮਨ ਦੀਆਂ ਇੱਛਾਵਾਂ ਨੂੰ ਪੁਜਾਏ, ਪੂਰੀਆਂ ਕਰਨ ਵਾਲੀ, ਜੋ ਪੂਰੀਆਂ ਕਰਦੀ ਹੈ।
ਫਲ ਫੁੱਲ ਦੇਂਦਾ ਪਾਰ ਜਾਤ, ਰਿੱਧ ਸਿੱਧ ਨਿਧ ਨਵਨਾਥ ਲੁਭਾਏ।
ਤੇ ਕਲਪ ਬ੍ਰਿਛ ਵੀ ਆਪਣੇ ਫੁੱਲ ਅਤੇ ਫਲ ਦਿੰਦਾ ਹੈ, ਭਾਵ ਕਾਮਨਾਵਾਂ ਪੂਰੀਆਂ ਕਰਦਾ ਹੈ। ਨਵਨਾਥ ਨੌ ਨਾਥ ਵੀ ਆਪਣੀਆਂ ਰਿੱਧੀਆਂ ਸਿੱਧੀਆਂ ਨਿਧੀਆਂ ਵਿੱਚ ਹੀ ਜੋ ਲੁਭਾਏ ਮਨ ਰਹਿੰਦੇ ਹਨ।
ਚਿੰਤਾ ਮਣ ਚਿੰਤਾ ਹਰੈ, ਕਾਮ ਧੇਨ ਕਾਮਨਾ ਪੁਜਾਏ।
ਹੁਣ ਦੂਜੇ ਅਰਥ ਬਖਸ਼ਿਸ਼ ਕਰਦੇ ਹਨ ਇਹਨਾਂ ਪੰਕਤੀਆਂ ਦੇ ਕਿ ਜਿਹੜੀ ਜੋ ਚਿੰਤਾ ਮਣੀ ਦੀ ਲੋਕ ਚਿੰਤਾ ਕਰਦੇ ਹਨ, ਗੁਰਮੁਖਾਂ ਨੇ ਉਸ ਦੀ ਜੋ ਚਿੰਤਾ ਹਰੈ, ਉਹਦੀ ਚਿੰਤਾ ਮੇਟ ਦਿੱਤੀ ਹੈ। ਉਹ ਅਚਿੰਤ ਪਦ ਨੂੰ ਪ੍ਰਾਪਤ ਹੋਏ ਹਨ। ਉਹਨਾਂ ਨੇ ਭਗਤੀ ਰੂਪੀ ਕਾਮਧੇਨ ਗਊ ਜੋ ਪ੍ਰਾਪਤ ਕੀਤੀ ਹੈ, ਜੋ ਕਾਮਨਾਵਾਂ ਪੂਰੀਆਂ ਕਰਨ ਵਾਲੀ ਹੈ।
ਫਲ ਫੁੱਲ ਦੇਂਦਾ ਪਾਰ ਜਾਤ, ਰਿੱਧ ਸਿੱਧ ਨਿਧ ਨਵਨਾਥ ਲੁਭਾਏ।
ਗੁਰਮੁਖ ਜਗਿਆਸੂਆਂ ਨੂੰ ਪਾਰਜਾਤ ਵਾਂਗ ਗਿਆਨ ਰੂਪੀ ਫਲ ਤੇ ਸ਼ੁਭ ਗੁਣਾਂ ਰੂਪੀ ਜੋ ਫਲ ਦਿੰਦੇ ਹਨ। ਰਿੱਧੀ ਸਿੱਧੀ ਨਿਧੀ ਜੋ ਤਿੰਨੇ ਪ੍ਰਕਾਰ ਦੀਆਂ ਇਹ ਸ਼ਕਤੀਆਂ ਹਨ, ਜਿਸ ਉੱਤੇ ਜੋ ਨੌ ਨਾਥ ਲੁਭਾਏਮਾਨ ਹੁੰਦੇ ਹਨ, ਇਹਦੇ ਵਿੱਚ ਹੀ ਲੁਭਾਏਮਾਨ ਰਹਿੰਦੇ ਹਨ। ਗੁਰਮੁਖ ਇਸ ਦੇ ਤਿਆਗੀ ਹਨ, ਉਹਨਾਂ ਪਿੱਛੇ ਇਹ ਸਾਰੀਆਂ ਜੋ ਲੱਗੀਆਂ ਫਿਰਦੀਆਂ ਹਨ। ਇਹਨਾਂ ਪਿੱਛੇ ਲੁਭਾਏਮਾਨ ਨਹੀਂ ਹੁੰਦੇ, ਇਹਨਾਂ ਪਿੱਛੇ ਦੌੜੇ ਨਹੀਂ ਫਿਰਦੇ, ਬਲਕਿ ਉਹ ਇਹਨਾਂ ਪਿੱਛੇ ਗੁਰਮੁਖਾਂ ਪਿੱਛੇ ਦੌੜੀਆਂ ਫਿਰਦੀਆਂ ਹਨ। ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆ ਫਿਰਹਿ, ਜੇ ਹਰ ਹਿਰਦੈ ਸਦਾ ਵਸਾਏ।
10 ਅਵਤਾਰ ਆਕਾਰ ਕਰ, ਪੁਰਖਾਰਥ ਕਰ ਨਾਮ ਗਣਾਏ।
10 ਅਵਤਾਰਾਂ ਨੇ ਵੀ ਜੋ ਆਕਾਰ ਸਰੀਰ ਧਾਰਨ ਕਰਕੇ ਹਮੇਸ਼ਾ ਪੁਰਖਾਰਥ ਜੋ ਉਦਮ ਕਰਕੇ ਆਪਣੀ ਤਾਕਤ ਦਿਖਾ ਕੇ ਆਪਣਾ ਹੀ ਨਾਮ ਗਣਾਇਆ ਹੈ, ਗਣਾਉਣਾ ਕੀਤਾ ਏ।
ਗੁਰਮੁਖ ਸੁਖ ਫਲ ਸਾਧ ਸੰਗ, ਚਾਰ ਪਦਾਰਥ ਸੇਵਾ ਲਾਏ।
ਗੁਰਮੁਖਾਂ ਵਾਸਤੇ ਸਾਧ ਸੰਗਤ ਹੀ ਸੁਖ ਫਲ ਰੂਪ ਹੈ ਅਤੇ ਪ੍ਰਮਾਤਮਾ ਜੋ ਵਾਹਿਗੁਰੂ ਵੀ ਚਾਰ ਪਦਾਰਥ ਧਰਮ ਅਰਥ ਕਾਮ ਮੋਖ ਅਜਿਹੇ ਗੁਰਮੁਖਾਂ ਦੀ ਸੇਵਾ ਵਿੱਚ, ਅਜਿਹੇ ਗੁਰਮੁਖਾਂ ਦੀ ਸੇਵਾ ਦੇ ਵਿੱਚ ਸੇਵਾ ਲਾਏ। ਉਹਨਾਂ ਦੀ ਸੇਵਾ ਦੇ ਵਿੱਚ ਹੀ ਸਾਰੇ ਇਹ ਪਦਾਰਥ ਜੋ ਧਰਮ ਅਰਥ ਕਾਮ ਮੋਖ ਸਾਰੇ ਪਦਾਰਥ ਉਹਨਾਂ ਦੀ ਸੇਵਾ ਵਿੱਚ ਲਾ ਦਿੱਤੇ ਹਨ।
ਸ਼ਬਦ ਸੁਰਤ ਲਿਵ ਪਿਰਮ ਰਸ, ਅਕਥ ਕਹਾਣੀ ਕਥੀ ਨ ਜਾਏ।
ਤੇ ਜੋ ਗੁਰਮੁਖ ਸ਼ਬਦ ਸੁਰਤ ਦੇ ਅਭਿਆਸ ਵਿੱਚ ਬਿਰਤੀ ਜੋੜ ਕੇ ਅੰਮ੍ਰਿਤ ਰੂਪੀ ਪ੍ਰੇਮ ਰਸ ਨੂੰ ਪੀਂਦੇ ਹਨ, ਇਸ ਅਵਸਥਾ ਵਾਲੇ ਗੁਰਮੁਖਾਂ ਦੀ ਜੋ ਅਕਥ ਕਹਾਣੀ ਕਥਨ ਤੋਂ ਰਹਿਤ ਜੋ ਕਥਾ ਨੂੰ ਕਥੀ ਨਾ ਜਾਏ, ਕਥਨ ਨਹੀਂ ਭਾਈ ਕੀਤਾ ਜਾ ਸਕਦਾ।
ਪਾਰ ਬ੍ਰਹਮ ਪੂਰਨ ਬ੍ਰਹਮ, ਭਗਤ ਵਛਲ ਹੋਏ ਅਛਲ ਅਛਲ ਛਲਾਏ।
ਜੋ ਪਰਮੇਸ਼ਰ ਪਾਪਾ ਪੁੰਨਾਂ ਤੋਂ ਪਰੇ, ਪਾਰ ਪਰੇ ਪੂਰਨ ਰੂਪ ਵਿੱਚ ਹਰ ਪਾਸੇ ਵਿਆਪਕ ਹੈ, ਉਹ ਛਲਣ ਤੋਂ ਰਹਿਤ ਪਰਮਾਤਮਾ ਆਪਣੇ ਜੋ ਭਗਤ ਵਛਲ ਹੋਏ ਅਛਲ ਛਲਾਏ, ਛਲਣ ਤੋਂ ਰਹਿਤ ਪਰਮਾਤਮਾ ਵਾਹਿਗੁਰੂ ਆਪਣੇ ਭਗਤਾਂ ਦੇ ਜੋ ਵਛਲ ਕਹੀਏ ਪ੍ਰੇਮ ਵਿੱਚ ਛਲਿਆ ਜਾਂਦਾ ਏ, ਉਹਨਾਂ ਦੇ ਪ੍ਰੇਮ ਦੇ ਵਿੱਚ ਪ੍ਰੇਮ ਵਸ ਹੋ ਜਾਂਦਾ ਹੈ, ਉਹਨਾਂ ਦੇ ਪ੍ਰੇਮ ਵਸ ਹੋ ਕਰਕੇ ਰਹਿੰਦਾ ਹੈ।
ਲੇਖ ਅਲੇਖ ਨ ਕੀਮਤ ਪਾਏ।
ਤੇ ਜੋ ਗੁਰਮੁਖ ਲੇਖ ਤੋਂ ਜੋ ਲੇਖੇ ਰਹਿਤ ਹੋ ਗਏ ਹਨ, ਉਹਨਾਂ ਦਾ ਨਾ ਕੀਮਤ ਪਾਏ, ਉਹਨਾਂ ਦਾ ਜੋ ਅੰਤ ਨਹੀਂ ਭਾਈ ਪਾਇਆ ਜਾ ਸਕਦਾ। ਇੱਥੇ ਗੁਰੂ ਪਿਆਰਿਓ ਜੋ ਸਮੇਂ ਦੀ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਵਿਚਾਰ ਕਰਦਿਆਂ ਇੱਕ ਨਹੀਂ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ, ਧੰਨ ਧੰਨ ਸਤਿਗੁਰੂ ਮਹਾਰਾਜ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣ, ਅੱਗੇ ਵਾਸਤੇ ਸੁਮੱਤ ਦੀ ਦਾਤ ਬਖਸ਼ ਕਰਨ। ਇੱਥੇ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਪਾਰ ਬ੍ਰਹਮ ਪੂਰਨ ਬ੍ਰਹਮ, ਭਗਤ ਵਛਲ ਹੋਏ ਅਛਲ ਛਲਾਏ।
ਅਛਲ ਛਲਾਏ, ਲੇਖ ਆਲੇਖ ਨਾ ਕੀਮਤ ਪਾਏ।
ਲੇਖ ਅਲੇਖ ਨਾ ਕੀਮਤ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।